Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਜਾਦੂ ਦਾ ਖੇਲ। ਜਾਦੂ ਕੌਣ ਦਿਖਾਉਂਦਾ ਹੈ? ਜਾਦੂਗਰ, ਠੀਕ ਹੈ। ਅਤੇ ਅਸੀਂ ਜਾਦੂਗਰ ਬਾਰੇ ਪੜਾਂਗੇ। ਭਾਰਤ ਵਿੱਚ ਅਨੇਕ ਕਿਸਮ ਦੇ ਛੋਟੇ ਵੱਡੇ ਜਾਦੂਗਰ ਮਿਲਦੇ ਹਨ, ਜਿਨ੍ਹਾਂ ਨੇ ਦੁਨੀਆ ਭਰ ਵਿੱਚ ਆਪਣਾ ਅਤੇ ਆਪਣੇ ਦੇਸ਼ ਦਾ ਨਾਂ ਉੱਚਾ ਕੀਤਾ ਹੈ। ਉਹਨਾਂ ਜਾਦੂਗਰਾਂ ਦੇ ਲਫ਼ਜ਼ਾਂ ਵਿੱਚ ਜਾਦੂ ਕੋਈ ਗੈਬੀ ਤਾਕਤ ਦਾ ਕਮਾਲ ਨਹੀਂ, ਯਾਨੀ ਕਿ ਜਾਦੂਗਰ ਕਹਿੰਦੇ ਕਿ ਇਹ ਕੋਈ ਛੁਪੀ ਹੋਈ ਤਾਕਤ ਦਾ ਕਮਾਲ ਨਹੀਂ ਹੈ, ਇਹ ਸਿਰਫ ਹੱਥ ਦੀ ਸਫਾਈ ਤੇ ਬੁੱਧੀ ਦੀ ਚਤੁਰਾਈ ਹੈ, ਇਹ ਇੱਕ ਕਲਾ ਹੈ। ਜਾਦੂਗਰ ਖੇਡ ਵਿੱਚ ਅਨੇਕ ਪ੍ਰਕਾਰ ਦੇ ਅਜਿਹੇ ਕਰਤੱਵ ਦਿਖਾਉਂਦੇ ਹਨ, ਜਿਨ੍ਹਾਂ ਨੂੰ ਦੇਖ ਕੇ ਲੋਕ ਚਕਿਤ ਹੋ ਜਾਂਦੇ ਹਨ, ਹੈਰਾਨ ਹੋ ਜਾਂਦੇ ਆ। ਅੱਖਾਂ ਉੱਤੇ ਆਟੋ ਦੇ ਪੇੜੇ ਬੰਨ੍ਹ ਕੇ ਭਰੇ ਬਾਜ਼ਾਰ ਵਿੱਚ ਮੋਟਰਸਾਈਕਲ ਚਲਾਉਂਦੇ ਹਨ। ਆਪਣੀ ਕਲਾ ਨਾਲ ਲੋਕਾਂ ਦੀਆਂ ਘੜੀਆਂ ਪਿੱਛੇ ਕਰ ਦਿੰਦੇ ਹਨ, ਯਾਨੀ ਕਿ ਜਿਹੜਾ ਟਾਈਮ ਹੁੰਦਾ ਉਹਨੂੰ ਰੋਕ ਲੈਂਦੇ ਹਨ। ਖਾਲੀ ਟੋਕਰੇ ਵਿੱਚ ਕਬੂਤਰ ਕੱਢ ਦਿੰਦੇ ਹਨ। ਜਿੰਦੇ ਮਨੁੱਖ ਦੀ ਧੌਣ ਅਲੱਗ ਕਰਕੇ ਫਿਰ ਜੋੜ ਦਿੰਦੇ ਹਨ। ਕੁਝ ਪਲਾਂ ਲਈ ਆਦਮੀ ਨੂੰ ਹਵਾ ਵਿੱਚ ਖੜ੍ਹਾ ਕਰ ਦਿੰਦੇ ਹਨ। ਤਿੰਨ ਫੁੱਟ ਦੀ ਤਲਵਾਰ ਨੂੰ ਮੂੰਹ ਰਾਹੀਂ ਆਪਣੇ ਅੰਦਰ ਲਗਾ ਲੈਂਦੇ ਹਨ ਅਤੇ ਹੋਰ ਕਈ ਤਰ੍ਹਾਂ ਦੇ ਕਰਤੱਵ ਕਰ ਦਿੰਦੇ ਹਨ। ਇਹਨਾਂ ਜਾਦੂ ਦਾ ਖੇਡ ਕਰਨ ਵਾਲਿਆਂ ਦੀ ਆਰਥਿਕ ਹਾਲਤ ਕੋਈ ਬਹੁਤੀ ਚੰਗੀ ਨਹੀਂ ਹੁੰਦੀ, ਯਾਨੀ ਕਿ ਜਿਹੜੇ ਇਹ ਖੇਲ ਦਿਖਾਉਂਦੇ ਆ ਉਹਨਾਂ ਦੀ ਆਰਥਿਕ ਹਾਲਤ ਚੰਗੀ ਨਹੀਂ ਹੁੰਦੀ, ਉਹ ਗਰੀਬ ਹੀ ਹੁੰਦੇ ਹਨ। ਇਹ ਆਮ ਤੌਰ 'ਤੇ ਸੜਕਾਂ ਦੇ ਕਿਨਾਰੇ, ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਆਪਣਾ ਜਾਦੂ ਦਿਖਾ ਕੇ ਪੈਸੇ ਕਮਾਉਂਦੇ ਫਿਰਦੇ ਹਨ। ਯਾਨੀ ਕਿ ਇਹ ਜਿਹੜਾ ਜਾਦੂ ਕਰਦੇ ਜਾਦੂਗਰ ਹੈ, ਇਹਨਾਂ ਦੀ ਰੋਜ਼ੀ ਰੋਟੀ ਹੈ, ਠੀਕ ਹੈ। ਇਹਨਾਂ ਇਹ ਜਾਦੂ ਦਿਖਾ ਕੇ ਉਹ ਕੋਈ ਅਮੀਰ ਨਹੀਂ ਬਣ ਜਾਂਦੇ, ਸਿਰਫ ਉਹਨਾਂ ਦਾ ਗੁਜ਼ਾਰਾ ਹੀ ਹੁੰਦਾ।